ਮੇਰੀ ਨਜ਼ਮ ਦਾ ਸਿਰਲੇਖ ਹੈ, ਉਹ ਕਿਸਾਨ ਨਹੀਂ। ਉਹ ਕਿਸਾਨ ਨਹੀਂ ਜੋ ਆਤਮ ਹੱਤਿਆ ਦੇ ਫਾਹੇ ਨੂੰ ਚੁੰਮ ਲੈਂਦਾ ਹੈ। ਕਿਸਾਨ ਤਾਂ ਪੁੱਤ ਹੈ ਉਸ ਮਿੱਟੀ ਦਾ ਜਿਸ ਦੀ ਰਗਾਂ ਵਿੱਚ ਉਸ ਜਜ਼ਬੇ ਦਾ ਖੂਨ ਦੌੜਦਾ ਹੈ ਜੋ ਬੰਜਰ ਨੂੰ ਜ਼ਰਖੇਜ਼ ਬਣਾ ਛੱਡਦਾ ਹੈ। ਉਸ ਨੂੰ ਕੋਈ ਹੱਕ ਨਹੀਂ ਖੇਤਾਂ ਦਾ ਪੁੱਤ ਕਹਿਲਵਾਉਣ ਦਾ, ਜੋ ਕੁਝ ਕੁ ਨਾਮੁਰਾਦ ਮੁਸ਼ਕਲਾਂ ਖਾਤਰ ਕਬਰਿਸਤਾਨ ਵੱਲ ਜਾ ਦੌੜਦਾ ਹੈ। ਕਿਸਾਨ ਤਾਂ ਜਨਮ ਤੋਂ ਹੀ ਸਿਰੜੀ ਸੋਚ ਦਾ ਮਾਲਕ ਹੈ, ਜੋ ਧਰਤੀ ਦੀ ਹਿੱਕ ਪਾੜ ਕੇ ਉਸਦੇ ਸੀਨੇ ਤੇ ਫਸਲਾਂ ਉਗਾ ਛੱਡਦਾ ਹੈ। ਇੱਕ ਕਿਸਾਨ ਜੋ ਬਲਦੀਆਂ ਲਾਵਾ ਫੁੱਟਦੀਆਂ ਧੁੱਪਾਂ ਵਿੱਚ ਧਰਤੀ ਦੇ ਸੀਨੇ ਨੂੰ ਪਸੀਨੇ ਨਾਲ ਸਿੰਜ ਸੁੱਟਦਾ ਹੈ, ਉਹ ਕਦੇ ਇੰਜ ਆਪਣਿਆਂ ਨੂੰ ਇਕੱਲਿਆਂ ਕਰ ਕਿਵੇਂ ਮੈਦਾਨ ਛੱਡ ਨੱਸ ਸਕਦਾ ਹੈ? ਨੱਸਣ ਵਾਲਾ ਖੇਤਾਂ ਦਾ ਪੁੱਤ ਨਹੀਂ ਹੋ ਸਕਦਾ। ਮੁਆਫ਼ ਕਰਨਾ, ਪਰ ਮੇਰੀ ਕਲਮ ਉਸ ਨੂੰ ਕਿਸਾਨ ਆਖ ਨਹੀਂ ਸਕਦੀ ਜੋ ਮੁਸੀਬਤਾਂ ਦੇ ਡਰ ਖਾਤਰ ਆਤਮ ਹੱਤਿਆ ਦੇ ਰੱਸੇ ਨੂੰ ਚੁੰਮਦਾ ਹੈ। ਮੇਰੀ ਤਿੱਖੀ ਕਲਮ ਦੁਰਕਾਰਦੀ ਹੈ ਉਹਨਾਂ ਨੂੰ ਜੋ ਖੇਤਾਂ ਦੇ ਪੁੱਤ ਹੋ ਕੇ ਜ਼ਿੰਦਗੀ ਦੀਆਂ ਲੜਾਈਆਂ ਤੋਂ ਛੁਪਦੇ ਰਾਖ ਬਣਨ ਦਾ ਸੁਪਨਾ ਦੇਖਦੇ ਨੇ। ਆਪਣੇ ਆਪ ਨੂੰ ਕਿਸਾਨ ਦਾ ਪੁੱਤ ਅਖਵਾਉਣ ਵਾਲਾ ਕਦੇ ਮਰੀ ਜ਼ਮੀਰ ਦਾ ਮਾਲਕ ਨਹੀਂ ਹੁੰਦਾ। ਸੱਚਾ ਕਿਸਾਨ ਆਪਣੇ ਫੱਟ ਨੂੰ ਮਿੱਟੀ ਦੇ ਨਾਲ ਭਰ ਲੈਂਦਾ ਏ। ਇਹ ਤਰਸ ਰਹਿਮ ਦੀ ਭੀਖ ਮੰਗਦਾ, ਆਤਮ ਹੱਤਿਆ ਕਰਦਾ ਕਿਸਾਨ ਨਹੀਂ ਹੋ ਸਕਦਾ। ਖੇਤਾਂ ਦਾ ਪੁੱਤ ਤਾਂ ਮੁਸੀਬਤਾਂ ਦੇ ਤੂਫਾਨ ਅੱਗੇ ਡਟ ਖਲੋਂਦਾ ਹੈ, ਇੰਜ ਆਪਣੇ ਵਸਦੇ ਵਿਹੜਿਆਂ ਨੂੰ ਉਜਾੜ ਤੁਰ ਭੱਜਦਾ ਨਹੀਂ। ਉਹ ਕਿਸਾਨ ਨਹੀਂ ਹੋ ਸਕਦਾ ਜੋ ਆਤਮ ਹੱਤਿਆ ਦੇ ਫਾਹੇ ਨੂੰ ਚੁੰਮ ਲੈਂਦਾ ਹੈ। ਧੰਨਵਾਦ।